UK ਦੇ ਸ਼ਹਿਰ ਕਵੈਂਟਰੀ ਵਸਦੇ ਨੌਜਵਾਨ ਸ਼ਾਇਰ ਅਮਨਦੀਪ ਧਾਲੀਵਾਲ ਦੀ ਤੀਜੀ ਪੁਸਤਕ "ਪੈਗ਼ਾਮ ਮੁਹੱਬਤ ਦੇ" ਲੋਕ ਅਰਪਣ ਕੀਤੀ ਗਈ। ਇਸ ਸਮਾਗਮ ਦਾ ਪ੍ਰਬੰਧ ਰੇਡੀਓ 5 ਦੇ ਮੁਖੀ ਸ਼ਿੰਦਾ ਸੁਰੀਲਾ ਤੇ ਜਰਨੈਲ ਪਾਸਲਾ ਵੱਲੋਂ ਕੀਤਾ ਗਿਆ। ਸਮਾਗਮ ਵਿੱਚ ਨਾਮਵਰ ਲੇਖਕ ਸੰਤੋਖ ਹੇਅਰ, ਕੁਲਵੰਤ ਸਿੰਘ ਢੇਸੀ, ਸੁਰਿੰਦਰਪਾਲ ਸਿੰਘ, ਰਵਿੰਦਰ ਕੁੰਦਰਾ ਤੋਂ ਇਲਾਵਾ ਮਨਰਾਜ ਭੌਰਾ, ਵਰੁਣ ਸ਼ਰਮਾ, ਰਜਿੰਦਰ ਸਿੰਘ ਮਾਨ ਤੇ ਸੀਰਤ ਧਾਲੀਵਾਲ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਪੰਜਾਬੀ ਸਾਹਿਤ ਦੇ ਲਈ ਇਸ ਸ਼ਲਾਘਾਯੋਗ ਕਦਮ ਤੇ ਇਹਨਾਂ ਸਭ ਵੱਲੋਂ ਅਮਨਦੀਪ ਧਾਲੀਵਾਲ ਨੂੰ ਹਾਰਦਿਕ ਵਧਾਈ ਪੇਸ਼ ਕੀਤੀ ਗਈ। ਮੈਂ Punj Darya UK ਦੀ ਸਮੁੱਚੀ ਟੀਮ ਵੱਲੋਂ ਵੀ ਅਮਨਦੀਪ ਧਾਲੀਵਾਲ ਨੂੰ ਇਸ ਵਡੇਰੇ ਉੱਦਮ ਲਈ, ਇੱਕ ਨਵੇਂ ਕਦਮ ਲਈ ਵਧਾਈ ਪੇਸ਼ ਕਰਦਾ। ਮੈਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਜਦੋਂ ਤੋਂ ਅਮਨਦੀਪ ਧਾਲੀਵਾਲ UK ਦੀ ਧਰਤੀ ਤੇ ਇੱਕ ਵਿਦਿਆਰਥੀ ਵਜੋਂ ਆਇਆ ਸੀ, ਉਦੋਂ ਤੋਂ ਛੋਟੇ ਭਰਾ ਦੇ ਤੌਰ ਤੇ ਨਾਲ-ਨਾਲ ਤੁਰਦਾ ਆ ਰਿਹਾ ਤੇ ਅਮਨਦੀਪ ਦੀਆਂ ਪਹਿਲੀਆਂ ਆਈਆਂ ਜਿਹੜੀਆਂ ਪੁਸਤਕਾਂ ਸੀ, ਉਹਨਾਂ ਲਈ ਵੀ ਮੁੱਖ ਬੰਦ ਲਿਖਣ ਦਾ ਮਾਣ ਹਾਸਲ ਹੋਇਆ ਤੇ ਇਸ ਜਿਹੜੀ ਹਥਲੀ ਪੁਸਤਕ ਹੈ, ਜਿਹੜੀ ਕੱਲ੍ਹ ਲੋਕ ਅਰਪਣ ਹੋਈ ਆ, ਉਹਦਾ ਮੁੱਖ ਬੰਦ ਲਿਖਣ ਦਾ ਵੀ ਮਾਣ ਮੈਨੂੰ ਨਸੀਬ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਨਦੀਪ ਧਾਲੀਵਾਲ। ਦੋਸਤੋ, ਤੁਸੀਂ ਜਾਣਦੇ ਹੀ ਹੋ, ਪਿਛਲੇ ਦਿਨੀਂ ਰੇਡੀਓ 5 ਦੇ ਵਿਹੜੇ ਆਪਣੀ ਕਿਤਾਬ ਪੈਗ਼ਾਮ ਮੁਹੱਬਤ ਦੇ ਲੋਕ ਅਰਪਣ ਕੀਤੀ ਗਈ। ਦੋਸਤੋ, ਇਸ ਕਿਤਾਬ ਵਿੱਚ ਜ਼ਿਆਦਾਤਰ ਗਜ਼ਲਾਂ ਅਤੇ ਕੁਝ ਕਵਿਤਾਵਾਂ ਸ਼ਾਮਲ ਨੇ ਜੀ। ਤੇ ਪ੍ਰੋਗਰਾਮ ਦੇ ਦੌਰਾਨ ਜਿੰਨੇ ਵੀ ਲੇਖਕ ਅਤੇ ਦੋਸਤ ਮਿੱਤਰ ਪਹੁੰਚੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਜੀ। ਤੇ ਨਾਲ ਦੀ ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਨਾਮਵਰ ਸ਼ਾਇਰ ਗੁਰਦਿਆਲ ਰੌਸ਼ਨ ਜੀ ਦਾ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਕਿਤਾਬ ਤਿਆਰ ਕੀਤੀ ਗਈ ਜੀ। ਸੋ ਦੋਸਤੋ, ਤੁਸੀਂ ਵੀ ਕਿਤਾਬ ਪੜ੍ਹ ਕੇ ਆਪਣੇ ਵਿਚਾਰ ਜ਼ਰੂਰ ਦੇਣਾ ਜੀ। ਮੈਨੂੰ ਤੁਹਾਡੇ ਹੁੰਗਾਰੇ ਦਾ ਇੰਤਜ਼ਾਰ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।